ਦੋਸਤੋ, ਅਸੀਂ ਪਹੁੰਚੇ ਹਾਂ ਪਿੰਡ ਖਿੱਲਣ ਹੈਗਾ। ਇਹ ਬਜ਼ੁਰਗ ਮਾਤਾ ਹੈ, ਇਕੱਲੀ ਰਹਿੰਦੀ ਹੈ। ਬੀਤੀ ਰਾਤ ਜੋ ਕਮਰਾ ਸੀ, ਉਹਦੀ ਛੱਤ ਡਿੱਗ ਪਈ ਤੇ ਮਾਤਾ ਦੇ ਕਰਮ ਚੰਗੇ ਸੀ, ਉਸ ਟਾਈਮ ਵਾਸਤੇ ਬਾਹਰ ਹੋਣੀ ਜਾਂ ਤਾਂ ਬਾਕੀ ਗੱਲ ਕਰਾਂਗੇ। ਇਹ ਤੁਸੀਂ ਵੇਖ ਰਹੇ ਹੋ ਕਿ ਇਸ ਤਰ੍ਹਾਂ ਦੀ ਛੱਤ ਸੀ ਜੋ ਇਹ ਬਾਲਿਆਂ ਤੇ ਸੀ, ਕੜੀਆਂ ਤੇ ਹੈ। ਇਸ ਤਰ੍ਹਾਂ ਦੀ ਛੱਤ ਸੀ, ਬੀਤੀ ਰਾਤ ਛੱਤ ਡਿੱਗ ਪਈ ਤੇ ਮਾਤਾ ਬਾਲ-ਬਾਲ ਬਚੀ ਆ। ਇਹ ਦੇਖੋ, ਇਸ ਤਰ੍ਹਾਂ ਛੱਤ ਹੈ। ਮਾਤਾ ਜੀ ਇਕੱਲੇ ਰਹਿੰਦੇ ਨੇ। ਕਹਿੰਦੇ ਆ ਵੀ ਘਰਾਂ ਵਿੱਚ ਕੋਈ ਜਿਸ ਤਰ੍ਹਾਂ ਕੋਈ ਥੋੜ੍ਹਾ ਬਹੁਤਾ ਕੰਮ ਹੋ ਗਿਆ, ਗਹਾਰੇ ਲਾਤੇ ਜਾਂ ਹੋਰ ਇਸ ਤਰ੍ਹਾਂ ਦਾ ਕੰਮ ਕਰਕੇ ਟਾਈਮ ਪਾਸ ਕਰਦੇ ਆ। ਤੇ ਬੀਤੀ ਰਾਤ ਇਹ ਛੱਤ ਦੇਖਦੇ ਹੋ ਤੁਸੀਂ, ਡਿੱਗ ਪਈ। ਮਾਤਾ ਜੀ, ਕਦੋਂ ਡਿੱਗੀ ਹੈ ਛੱਤ?
ਰਾਤ ਹੁਣੇ ਚੱਕ ਕੇ ਹਟੇ ਆ ਸਾਰਾ ਸਮਾਨ। ਰਾਤ ਡਿੱਗ ਪਈ ਬਾਹਰ ਆ, 2:30 ਦਾ ਟਾਈਮ ਸੀਗਾ। ਮੈਂ ਟਾਈਮ ਵੀ ਦੇਖਿਆ ਆ ਕੁੜੀ ਨੂੰ।
ਕਦੋਂ, ਕਿੱਥੇ ਪਈ ਸੀ ਤੂੰ ਉਦੋਂ?
ਉਦੋਂ ਮੈਂ ਇੱਥੇ ਪੈਂਦੀ ਹੁੰਦੀ ਅੰਦਰ, ਠੰਡ ਤੋਂ ਡਰਦੀ। ਫਿਰ ਮੈਂ ਮੰਜਾ ਕੱਢ ਕੇ ਜਦੋਂ ਕਣੀਆਂ ਹਟ ਗਈਆਂ, ਮੈਂ ਬਾਹਰ ਡਾਹ ਲਿਆ। ਬਸ ਮੰਜਾ ਹੀ ਬਾਹਰ ਡਾਹੁਣ ਲੱਗੀ ਆ, ਉਹਦੀ ਉਹ ਹੋ ਗਿਆ ਪੁੱਤ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਾਂ ਪਿੰਡ 'ਚ ਕੰਮ ਕਰਾਇਆ ਆਉਣੀ ਆ, ਜਾ ਕੇ ਰੋਟੀਆਂ ਖਾ ਆਉਣੇ ਆਗੇ, ਹੋਰ ਆਪਣਾ ਇੱਥੇ ਕੁਛ ਨਹੀਂ ਹੈ।
ਤੇ ਮਾਤਾ, ਕਿੰਨੀ ਉਮਰ ਹੋ ਗਈ ਤੇਰੀ?
ਮੇਰੀ 80-90 ਸਾਲ ਦੀ।
ਅੱਛਾ, ਤੇ ਅੱਛਾ, ਫਿਰ ਇੰਨੀ ਉਮਰ 'ਚ ਕੀ ਕੰਮ ਕਰਨ ਜਾਂਦੀ ਹੈ ਫਿਰ ਤੂੰ ਪਿੰਡ 'ਚ?
ਮੈਂ ਜੇ ਹੁੰਦਾ ਹੈਗਾ, ਮੈਂ ਕੰਮ ਬਹੁਤ ਕਰਦੀ ਆ। ਹਜੇ ਵੀ ਕੰਮ ਕਰਕੇ ਖੁਸ਼ ਆ ਮੈਂ। ਮੈਂ ਦਵਾਈ ਨਹੀਂ ਖਾਂਦੀ, ਬੂਟੀ ਨਹੀਂ ਖਾਂਦੀ।
ਅੱਛਾ, ਫਿਰ ਜਿੱਥੇ ਕੰਮ ਕਰਦੀ ਹੋ, ਪੈਸੇ ਦਿੰਦੇ ਆ ਕਿ ਰੋਟੀ ਦਿੰਦੇ ਆ ਤੈਨੂੰ?
ਪੈਸੇ ਵੀ ਦਿੰਦੇ ਆ, ਰੋਟੀਆਂ ਵੀ ਦਿੰਦੇ ਆ, ਦੁੱਧ ਵੀ ਦਿੰਦੇ ਨੇ। ਸਾਰਾ ਕੁਛ ਦਿੰਦੇ ਨੇ। ਜੇ ਮੈਂ ਊਂ ਵੀ ਵਗ ਜਾਂ ਵੀ ਮੈਨੂੰ ਰੋਟੀਆਂ ਦੀ ਲੋੜ, ਉਹਦੀ ਦੇ ਦਿੰਦੇ। ਸਾਰਾ ਪਿੰਡ ਮੇਰੇ ਮਗਰ।
ਸਹਿਯੋਗ ਕਰਦੇ ਆ ਪਿੰਡ ਵਾਲੇ?
ਹਾਂ, ਪਿਆਰ ਕਰਦੇ ਨੇ। ਤੇ ਹੋਰ ਕੋਈ ਗੱਲ ਨਹੀਂ ਪੁੱਤ, ਬਾਤ ਨਹੀਂ। ਕੰਮ ਕਰਦੀ ਆ ਪਿੰਡ 'ਚ। ਜਿਹੜਾ ਕੋਈ ਆ ਜਾਂਦਾ ਕਰ ਆਉਣੀ ਆ। 20-20 ਘਰਾਂ ਦਾ ਗੋਹਾ ਕੂੜਾ ਸੁੱਟ ਕੇ ਮੁੰਡਿਆਂ ਨੂੰ ਘਰ ਬਣਾ ਤੇ, ਜਿਹੜਾ ਕੋਈ ਸਿਆਣਦਾ ਨਹੀਂ। ਜਿੱਥੋਂ ਮਰਜ਼ੀ, ਪੰਚਾਇਤ ਨੇ ਵੀ ਨਹੀਂ ਮੈਨੂੰ ਗਿੱਠ ਥਾਂ ਦੀ ਦਿੱਤੀ।
ਤੇ ਹੁਣ ਮਾਤਾ, ਘਰ ਵਿੱਚ ਇਕੱਲੀ ਰਹਿੰਦੀ ਹੈ ਜਾਂ ਕੋਈ ਰਹਿੰਦਾ ਤੇਰੇ ਨਾਲ?
ਆਹਾ, ਦੋ ਤੇ ਪੋਤੇ ਪੋਤੀਆਂ।
ਅੱਛਾ। ਕੈ ਜਵਾਕ ਰਹਿੰਦੇ ਤੇਰੇ ਨਾਲ?
ਮੇਰੇ ਪਿਆਰ ਦੇ ਨੇ, ਜੇ ਦਿੰਨੀ ਆ ਤਾਂ ਆਉਂਦੇ ਨੇ।
ਅੱਛਾ, ਅੱਛਾ।
ਹਾਂ, ਪਿਆਰ ਦੇ ਨੇ, ਹੋਰ ਨਹੀਂ ਜਵਾਕ ਮੇਰੇ।
ਅੱਛਾ, ਊਂ ਮਿਲਣ ਆ ਜਾਂਦੇ ਆ ਤੈਨੂੰ?
ਨਾ, ਇੱਧਰਲਾ ਘਰ ਉਹਨਾਂ ਦਾ।
ਅੱਛਾ, ਨਾਲ ਵਾਲਾ।
ਹਾਂ।
ਅੱਛਾ, ਤੇਰਾ ਕੱਲਾ ਕਮਰਾ ਹੀ ਹੈ?
ਆਹੀ ਕਮਰਾ ਮੇਰਾ।
ਅੱਛਾ, ਕੱਲਾ ਕਮਰਾ ਤੇਰਾ?
ਹਾਂ।
ਅੱਛਾ, ਨਾਲ ਵਾਲਾ ਤੇਰੇ ਮੁੰਡੇ ਦਾ ਆ ਗਿਆ।
ਹਾਂ।
ਅੱਛਾ, ਅੱਛਾ, ਉਹ ਠੀਕ ਆ, ਉਹ
ਨਾ ਝੂਠ ਬੋਲੇ ਸੀ ਪੁੱਤ, ਮੁਸਲਮਾਨ ਦੀ ਧੀ ਆ ਜੇ ਮੈਂ ਝੂਠ।
ਤੇ ਹੁਣ ਮਾਤਾ ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਮਰੇ ਬਾਰੇ ਦੱਸੋ ਸਾਨੂੰ ਵੀ।
ਦੇਖ ਲੈ ਪੁੱਤ।
ਨਾ, ਤੁਸੀਂ ਦੱਸੋ ਵੀ ਕਮਰਾ ਪਾ।
ਮੈਂ ਤਾਂ ਐਂ ਕਹਿੰਦੀ ਹਾਂ ਵੀ ਮੇਰਾ ਕਮਰਾ ਪੈ ਜੇ, ਜਿੰਨਾ ਚਿਰ ਮੇਰੀ ਉਮਰ ਹੈ, ਚੱਲ ਮੈਂ ਬੈਠੀ ਰਹਾਂ। ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਅੱਜ ਕੱਲ੍ਹ ਕੋਈ ਨਹੀਂ ਸਿਆਣਾ।
ਤੇ ਮਾਤਾ, ਸਿਲੰਡਰ ਚੁੱਲ੍ਹਾ ਹੈਗਾ ਤੇਰੇ ਕੋਲੇ?
ਉਹ ਦਿੱਤਾ ਤਾਂ ਹੈ ਨਹੀਂ।
ਹਾਂ।
ਹੈਗਾ ਸੀਗਾ।
ਅੱਛਾ।
ਉਹ ਪਹਿਲਾਂ ਮੋਦੀ ਮੋਦੀ ਨੇ ਦਿੱਤਾ।
ਅੱਛਾ, ਹੁਣ ਤਾਂ ਫਿਰ ਕੰਮ ਕਰਨ ਦੀ ਉਮਰ ਤਾਂ ਤੇਰੀ ਹੈ ਨਹੀਂ, ਹੁਣ ਤਾਂ ਬੈਠ ਕੇ ਖਾਣ ਵਾਲੀ ਉਮਰ ਹੈ।
ਕੰਮ ਤਾਂ ਕਰਨਾ ਹੀ ਹੈ ਪੁੱਤ, ਢਿੱਡ ਦੇ ਮਾਰੇ ਕਰਦੇ।
ਅੱਛਾ।
ਨਾ ਕੋਈ ਪੁੱਤ ਹੈ, ਨਾ ਕੋਈ ਧੀ ਹੈ।
ਜੇ ਮਾਤਾ ਫਿਰ ਆਪਾਂ ਹੱਲ ਕਰ ਦਈਏ, ਤੈਨੂੰ ਮਹੀਨੇ ਦੇ ਮਹੀਨੇ ਰਾਸ਼ਨ ਭੇਜ ਦਿਆ ਕਰੀਏ, ਤੇ ਫਿਰ ਤਾਂ ਕੰਮ ਕਰਨ ਦੀ ਲੋੜ ਨਹੀਂ ਪੈਣੀ।
ਨਾ, ਫੇਰ ਨਹੀਂ ਲੋੜ ਪੈਂਦੀ ਪੁੱਤ।
ਚੱਲ ਬਸ ਅੱਜ ਤੋਂ ਤੂੰ ਮੈਨੂੰ ਆਪਦਾ ਪੁੱਤ ਹੀ ਸਮਝ।
ਕੋਈ ਨਾ, ਪੁੱਤ ਹੀ ਹੈ ਪੁੱਤ।
ਹਾਂ, ਤੈਨੂੰ ਹਰ ਮਹੀਨੇ ਘਰੇ ਬੈਠੀ ਨੂੰ ਜਦੋਂ ਵੀ ਰਾਸ਼ਨ ਮੁੱਕ ਗਿਆ, ਉਹ ਮਿਸਤਰੀ ਹੈ ਮੁੰਡਾ ਸੇਮੀ, ਉਹਨੂੰ ਦੱਸ। ਤੇ ਘਰੇ ਬੈਠੀ ਨੂੰ ਰਾਸ਼ਨ ਮਿਲੂ। ਕੋਈ ਦਵਾਈ ਤਾਂ ਨਹੀਂ ਚੱਲਦੀ?
ਨਾ, ਦਵਾਈ ਦਵਾਈ ਮੈਂ ਕੋਈ ਨਹੀਂ ਖਾਂਦੀ। ਕੀ ਕਹਿਣਾ, ਮਾੜਾ ਮੋਟਾ ਜਦੋਂ ਥਕੇਵਾਂ ਹੋ ਜੇ ਜਾਂ ਊਂ ਹੋ ਜਾ, ਉਦੋਂ ਉਹ ਬੁਖਾਰ ਵਾਲੀ ਦਵਾਈ ਅੱਧੀ ਲੈਨੀ ਆ। ਮੈਂ ਨਹੀਂ ਕਦੇ ਦਵਾਈਆਂ ਖਾਧੀਆਂ। ਨੰਗੇ ਪੈਰੀਂ ਰਹਿਨੀ ਆ ਪੁੱਤ, ਸਾਰਾ ਦਿਨ ਫਿਰਦੀ।
ਕਿਉਂ ਮਾਤਾ, ਨੰਗੇ ਪੈਰੀਂ ਕਿਉਂ ਰਹਿਨੀ ਹੈ?
ਪਹਿਲੇ ਦਿਨ ਹੀ। ਅੱਛਾ। ਬਿਮਾਰੀ ਲੱਗਦੀ, ਡਾਕਟਰ ਕਹਿੰਦੇ।
ਅੱਛਾ, ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਵੀ ਬਿਮਾਰੀ ਨੀ ਲੱਗਦੀ ਵੀ ਨੰਗੇ ਪੈਰੀਂ ਬੇਬੇ ਫਿਰੇ।
ਅੱਛਾ। ਹਾਂ। ਹੁਣ ਕਿੰਨੇ ਸਾਲ ਹੋ ਗਏ ਨੰਗੇ ਪੈਰੀਂ?
ਮੈਂ ਤਾਂ ਕਿੱਦੇ ਦੀ ਹੋਈ ਆ।
ਅੱਛਾ।
ਹਾਂ।
ਚੱਲ ਫਿਰ ਮਾਤਾ, ਹੁਣ ਤੇਰਾ ਕਮਰਾ ਵੀ ਹੁਣ ਤੈਨੂੰ ਵਧੀਆ ਛੱਤ ਪਾ ਕੇ ਹੀ ਦੇਵਾਂਗੇ ਫਿਰ।
ਵਧੀਆ ਹੀ ਪੁੱਤ, ਤੁਹਾਡੇ ਸਿਰ ਤੇ ਹੀ ਹੈ, ਕੋਈ ਪੁੱਤ ਨਹੀਂ, ਕੋਈ ਧੀ ਨਹੀਂ।
ਚਲੋ ਰੱਬ ਭੇਜਦਾ ਹੁੰਦਾ, ਅਸੀਂ ਵੀ ਤੁਹਾਡੇ ਪੁੱਤ ਹੀ ਆ, ਸਾਨੂੰ ਪੁੱਤ ਹੀ ਸਮਝਣਾ ਤੁਸੀਂ।
ਤੇ ਤਿੰਨ ਪੁੱਤ ਨੇ, ਤਿੰਨੋਂ ਪੁੱਤ 500 ਰੁਪਈਆ ਤਾਂ ਮਹੀਨੇ ਦਾ ਦੇ ਸਕਦੇ ਨੇ। ਚਲੋ। ਉਹ ਵੀ ਦਿੰਦੇ ਨਹੀਂ। ਹਾਂ। ਪੰਚਾਇਤ ਨੇ ਨਹੀਂ ਥਾਂ ਦਵਾਇਆ ਹੈਗਾ। ਇਹ ਵੀ ਗੋਹੇ ਕੂੜੇ ਸਿੱਟ ਕੇ ਦਿਆ ਹੈਗਾ ਪਹਿਲਾਂ।
ਅੱਛਾ, ਮੁੱਲ ਲੈਤਾ ਹੈ। ਦੋਸਤੋ, ਸੋ ਇਹ ਮਾਤਾ ਦਾ ਕਮਰਾ ਹੈ ਜੋ ਬੀਤੀ ਰਾਤ ਡਿੱਗ ਪਿਆ ਹੈ ਤੇ ਮਾਤਾ ਜੀ ਬਹੁਤ ਉਦਾਸ ਨੇ ਤੇ ਇਹਨਾਂ ਨੇ ਕਿਹਾ ਕਿ ਆਪਾਂ ਇਹਨਾਂ ਨੂੰ ਇਹ ਕਮਰੇ ਦੀ ਛੱਤ ਪਾ ਕੇ ਦੇਣੀ ਹੈ। ਤੇ ਇਹ ਮਾਤਾ ਦੀ ਕੋਈ ਆਪਾਂ ਰਸੋਈ ਕਹਿ ਸਕਦੇ ਹਾਂਗੇ, ਇਸ ਤਰ੍ਹਾਂ ਹੈ, ਇਹਦਾ ਛੋਟੀ ਜਿਹੀ ਰਸੋਈ ਹੈ। ਇਹ ਵੀ ਬਹੁਤ, ਇਹ ਰਸੋਈ ਮਾਤਾ ਦੀ ਕਿ ਤੁਹਾਡੀ ਹੈ?
ਮਾਤਾ ਦੀ ਉਹ ਆ।
ਨਾ, ਮੁੰਡੇ ਦੀ ਆ।
ਅੱਛਾ, ਇਹ ਮਾਤਾ ਦੀ ਨਹੀਂ, ਇਹਨਾਂ ਦੀ ਹੈ, ਬੇਟੇ ਦੀ ਰਸੋਈ ਹੈ।
ਮੈਂ ਤਾਂ ਚੁੱਲ੍ਹੇ ਤੇ।